ਇਕ ਜੈਨੇ ਸਾਧੂ ਨਾਲ ਗਰੇੜੀ ਦੇ ਅੱਜ ਕਿਦਰੇ ਬਹਿਸ ਹੋ ਗਈ ਮੈਨੂੰ ਕਹਿਣ ਲਗਾ ਮਸਕੀਨ ਜੀ ਧਰਮ ਤੋਂ ਜਗਤ ਮੈਂ ਬਹੁਤ ਸੇ ਹਨ ਪਰ ਜੋ ਅਹਿੰਸਾ ਹੈ ਉਹ ਪਰਮ ਧਰਮ ਹੈ ਪਰਮ ਧਰਮ ਹੈ ਮੇਰੇ ਗੋਲਵਿਹਰੀਆ ਨਹੀਂ ਗਏ ਮੈਂ ਕਸੰਦ ਜੀ ਹਮ ਤੋ ਹਾਂ ਸਿਰਫ ਦਰਸ਼ਨ ਕਰਨ ਆਏ ਥੇ ਘੁੰਮਣੇ ਆਏ ਥੇ ਆਪਨੇ ਵਿਵਾਦ ਚਲਾ ਦੀ ਹੈ ਅਹੰਸਾ ਪਰਮ ਧਰਮ ਨਹੀਂ ਹੈ ਧਰਮ ਦਾ ਇੱਕ ਛੋਟਾ ਸਾ ਅੰਗ ਹੈ ਇਹ ਦਿੱਤੇ ਮੈਂ ਉਦਾਹਰਨ ਦਿੱਤੇ ਜਿਵੇਂ ਉਂਗਲ ਮੇਰੇ ਸਰੀਰ ਦਾ ਇੱਕ ਅੰਗ ਹੈ ਇੱਕ ਉਂਗਲ ਤੋਂ ਬਿਨਾ ਵੀ ਸਰੀਰ ਹੋ ਸਕਦਾ ਹੈ ਜੈਸੇ ਮੇਰਾ ਇੱਕ ਵਾਲ ਸਰੀਰ ਦਾ ਇੱਕ ਅੰਗ ਹੈ ਤੇ ਵਾਲ ਝੜ ਜਾਏ ਤਾਂ ਸਰੀਰ ਨਹੀਂ ਝੜਦਾ ਇਸੋ ਹਾਲ ਤੋ ਬਿਨਾ ਵੀ ਸਰੀਰ ਹੋ ਸਕਦਾ ਹੈ ਜੈਸੇ ਨਾਖਨ ਮੇਰਾ ਸਰੀਰ ਦਾ ਇੱਕ ਅੰਗ ਹੈ ਪਰ ਇਹ ਨਾਖਨ ਕੱਢ ਦੇ ਗਏ ਤਾਂ ਵੀ ਇਹ ਸਰੀਰ ਹੋ ਸਕਦਾ ਹੈ ਅਹਿੰਸਾ ਧਰਮ ਦਾ ਇੱਕ ਬਹੁਤ ਨਿੱਕਾ ਜਿਹਾ ਅੰਗ ਹੈ ਸੰਪੂਰਨ ਧਰਮ ਨਹੀਂ ਹੈ ਪਰਮ ਧਰਮ ਦੀ ਤੇ ਗੱਲ ਛੱਡੋ ਇਸ ਤੇ ਪਰਵਾਸ ਲੰਬੀ ਹੋ ਗਈ ਲੰਬੀ ਜਦ ਬਹਿਸ ਹੋ ਗਈ। ਅਨੇਕ ਗਿਆਮਨ ਮਸਕੀਨ ਜੀ ਤੁਹਾਡੇ ਨਾਲ ਵਿਚਾਰ ਕਰਦਿਆਂ ਕਰਦਿਆਂ ਤੇ ਮੇਰਾ ਸਿਰ ਦੁਖਣ ਲੱਗ ਪਿਆ। ਤੁਹਾਡਾ ਸਿਰ ਨਹੀਂ ਦੁਖਦਾ। ਮੈਂ ਕਿਹ ਦੁਖਦਾ ਤੇ ਮੇਰਾ ਹੀ ਪਿਆ ਉਹ ਕਾਫੀ ਸਮੇਂ ਦਾ ਤੁਸੀਂ ਸਿਹੜੀ ਦਿਖਾ ਰਹੇ ਮੇਰ ਹੋਰ ਕੀ ਹੈ ਮੈਂ। ਮੈਂ ਤਾਂ ਸਿਰਫ ਘਮਣ ਆਇਆ ਸੀ। ਬਟਵੇ ਚੋਂ ਨਾ ਨੇ ਦਵਾਈ ਕੱਢੀ। ਪਾਣੀ ਮੰਗਾਇਆ। ਪਾਣੀ ਨਾਲੋ ਦਵਾਈ ਖਾ ਗਏ ਮੈਂ ਕਿ ਸੰਧ ਜੀ ਇਹ ਕੀ ਖਾਦਾ ਹੈ ਕਹਿੰਦੇ ਕਾਫੀ ਦਿਨਾਂ ਦਾ ਨਜ਼ਲਾ ਹੈ ਉਹਦੇ ਨਾਲ ਹਲਕੀ ਜਿਹੀ ਹਰਾਰਤ ਰਹਿੰਦੀ ਹੈ ਤੁਹਾਡੇ ਨਾਲ ਬਹਿਸ ਕਰਦੇ ਆ ਜਰਾ ਜ਼ਿਆਦਾ ਹੋ ਗਈ ਹੈ ਸਿਰ ਜ਼ਿਆਦਾ ਦੁਖਣ ਲੇ ਦਵਾਈ ਲਈਏ ਮੈਂ ਕਿ ਨਜ਼ਲੇ ਜ਼ੁਕਾਮ ਦੇ ਤੇ ਕਿਟਾਣੂ ਆਉਂਦੇ ਨੇ ਜੀਬ ਆਉਂਦੇ ਨੇ ਇਹ ਜਿਹੜੀ ਤੁਸੀਂ ਦਵਾਈ ਖਾਦੀ ਉਹਦੇ ਵਿਚਾਰੇ ਮਰ ਜਾਂਨ ਬੜੇ ਜੀਵ ਹੱਤਿਆ ਕੀਤੀ ਤੁਸੀਂ ਇਹਨਾਂ ਨੂੰ ਪਲਣ ਦੇ ਸਾਰਿਆਂ ਨੂੰ ਜ਼ੁਕਾਮ ਲੱਗਣ ਦੇ ਨਜ਼ਲਾ ਲੱਗਣ ਦੇ ਟਾਈਫਾਈਡ ਦੇ ਕਿਟਾਣੂ ਹੁੰਦੇ ਨੇ ਮਲੇਰੀਆ ਦੇ ਮੱਛਰ ਹੁੰਦੇ ਨੇ ਤਪੇ ਦਿਗ ਦੇ ਕਿਟਾਣੂ ਹੁੰਦੇ ਨੇ ਦਵਾਈਆਂ ਨਾਲ ਇਹਨਾਂ ਨੂੰ ਮਾਰਿਆ ਜਾਂਦਾ ਹੋਰ ਕੀ ਹੈ ਕੁਝ ਐਸੇ ਕਿਟਾਣੂ ਜੋ ਸਰੀਰ ਲਈ ਹਾਨੀਕਾਰਕ ਨੇ ਦਵਾਈ ਦੇ ਕੇ ਉਹਨਾਂ ਨੂੰ ਮਾਰਨਾ ਪੈਂਦਾ ਕੁਝ ਐਸੇ ਮਨੁੱਖ ਧਰਮ ਇਨਸਾਨੀਅਤ ਕੌਮ ਦੇਸ਼ ਲਈ ਹਾਨੀਕਾਰਕ ਹੁੰਦੇ ਨੇ ਇੱਕ ਪਾਸੇ ਕਰਨਾ ਪੈਂਦਾ ਇੱਕ ਪਾਸੇ ਕਰਨਾ ਪੈਂਦਾ ਅਹਿੰਸਾ ਪਰਮ ਧਰਮ ਨਹੀਂ ਹੈ ਧਰਮ ਦਾ ਇੱਕ ਛੋਟਾ ਜਿਹਾ ਅੰਗ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਔਰੰਗਜ਼ੇਬ ਦੇ ਚੰਗ ਐਧਕਾਰ ਜੋ ਸਤਿਗੁਰੂ ਦੇ ਚਰਦਾ ਰੱਖਦੇ ਸਨ ਉਹਨਾਂ ਨੇ ਕਿਦਰੇ ਬੇਨਤੀ ਕੀਤੀ ਮਹਾਰਾਜ ਤੁਹਾਡੇ ਹੱਥ ਅੰਦਰ ਛਲਵਾਰ ਚੰਗੇ ਨਹੀਂ ਲੱਗਦੇ ਤੇ تیر ਕਮਾਨ ਚੰਗੇ ਨਹੀਂ ਲੱਗਦੇ ਤੁਸੀਂ ਗੁਰਨਾਮਿਕ ਦੀ ਗੱਦੀ ਦੇ وارث ਤੁਹਾਡੇ ਹੱਥ ਦੇ ਵਿੱਚ ਬੰਦੂਕ ਨਹੀਂ ਚੰਗੇ ਲੱਗ ਤੁਹਾਡੇ ਹੱਥ ਦੇ ਵਿੱਚ ਮੱਲਾ ਚੰਗੇ ਹੈ ਤੁਸੀਂ ਬੰਦਗੀ ਕਰਦੇ ਚੰਗੇ ਲੱਗਦੇ ਤੁਸੀਂ ਲੋਕਾਂ ਨੂੰ ਪ੍ਰਭੂ ਨਾਲ ਜੋੜਦੇ ਚੰਗੇ ਲੱਗਦੇ ਹੋ ਲੜਦੇ ਚੰਗੇ ਨਹੀਂ ਲੱਗਦੇ ਕੜੇ ਹੱਥ ਦੇ ਤਲਵਾਰ ਸ਼ੋਭਾ ਨਹੀਂ ਦਿੰਦੀ ਹੁਣ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਚਨ ਸੁਣੋ ਸ੍ਰੀ ਮੁਕਵਾਗ ਪਾਤਸ਼ਾਹੀ ਦਸਵੇਂ ਜ਼ਫਰਨਾਮਾ ਬਲਾ ਚਾਰ ਗੇ ਦਰਮਿਆ ਆਮਦਮ ਬ ਤਦਬੀਰੋ ਤੀਰੋ ਤੁਫੰਗ ਆਮਦਮ ਐ ਜੋ ਮੈਂ ਤਲਵਾਰ ਚੁੱਕੀ ਐ ਲਾਚਾਰ ਹੋ ਕੇ ਮਜਬੂਰ ਐ ਜੋ ਮੈਂ ਬੰਦੂਕ ਚੁੱਕੀ ਐ ਮੇਰੀ ਖੁਸ਼ੀ ਨਹੀਂ ਐ ਖੁਸ਼ੀ ਨਾਲ ਨਹੀਂ ਚੁੱਕੀ ਲਾਚਾਰ ਹੋ ਕੇ ਚੁੱਕੀ ਐ मजबूर हो के चुकी है की मजबूरी है दूसरीयां बंदे सद्गुरु खुलासा कर दे एक जालम मनक अपने पैरਾਂ तले مظلومਾਂ ਨੂੰ ਕਮਜ਼ੋਰਾਂ ਨੂੰ ਲਿਤਾੜੀ ਜਾ ਰਿਹਾ ਹੈ ਲਿਤਾੜੀ ਜਾ ਰਿਹਾ ਲਿਤਾੜੀ ਜਾ ਰਿਹਾ ਜੇ ਮੈਂ ਹੱਥ ਜੋੜ ਕੇ ਉਨ ਨੂੰ ਰੋਕਾਂ ਭਈ ਤੂੰ ਆਪਣੇ ਕਦਮ ਰੁਕ ਤੇਰੇ ਕਦਮਾਂ ਦੇ ਥੱਲੇ ਗਰੀਬ ਮਾਰੇ ਜਾਂਦੇ तेरे कदमां दे ਥੱਲੇ ਮਜ਼ਲੂਮ ਚਿਥੇ ਜਾਂਦੇ ਨੇ ਤੂੰ ਆਪਣੇ ਕਦਮ ਰੋਕ ਤੇ ਜੇ ਉਹ ਜ਼ੋਰਾਵਤ ਜ਼ਾਲਮ ਇਹ ਆਖੇ ਮੈਂ ਕਦਮ ਨਹੀਂ ਰੋਕਣੇ ਤੋ ਮਹਾਰਾਜ ਕਹਿਨ ਮੈਂ ਹੱਥ ਜੋੜਨਾ ਇੱਕ ਪਾਸੇ ਕਰਕੇ ਪੈਰਾਂ ਨੂੰ ਤੋੜ ਕੇ ਕਦਮ ਰੋਕਾਂਗਾ ਇਹਨੂੰ ਰੋਕਣਾ ਮੈਂ ਆਪਣਾ ਧਰਮ ਸਮਝਦਾ ਛੋਂਕਾਰ ਰਜ਼ ਹਮਾ ਹਿਲਤੇ ਦਰਗੋ ਯਸ ਹਲਾਲ ਹੈ ਸਤਬਰ ਦੰਬ ਸ਼ਮਸ਼ੇਰ ਦਾ ਹਲਾਲ ਹੈ ਜਾਇਜ਼ ਹੈ ਉਸ ਵਕਤ ਤਲਵਾਰ ਚੁਕਣਾ ਜਦ ਜ਼ਾਲਮ ਆਪਣੇ ਕਦਮ ਨਾ ਰੋਕ ਰੇ ਅਹੰਸ ਪਰਮ ਧਰਮ ਸਿੱਖ ਜਗਤ ਦੇ ਚ ਨਹੀਂ ਹੈ ਇਸ ਪਰਮ ਧਰਮ ਕਰਕੇ ਹਿੰਦੁਸਤਾਨ 2000 ਸਾਲ ਗੁਲਾਮ ਰਿਹਾ ਇਸ ਉਸ ਤੇ ਮੈਂ ਦੋ ਸ਼ਬਦ ਕੈਸ ਹਨ ਇਸ ਨਾਲ ਥੋੜੇ ਜਿਹਾ ਕੁਝ ਲੋਕ ਦੇਸ਼ ਦੇ ਔਖੇ ਵੀ ਹੋਏ ਪਰ ਬਹੁਤ ਸਾਰੇ ਸਹਿਮਤ ਵੀ ਹੋਏ ਮੈਂ ਕਿਹਾ ਬੋਧ ਮਤ ਬੋਧ ਧਰਮ ਵਿਅਕਤੀਗਤ ਧਰਮ ਹੈ ਸਮੂਹਕ ਧਰਮ ਨਹੀਂ ਹੈ ਜੈਨ ਧਰਮ ਵਿਅਕਤੀਗਤ ਧਰਮ ਹੈ ਸਮੂਹਕ ਧਰਮ ਨਹੀਂ ਹੈ ਇਹਦੇ ਉੱਤੇ ਮੈਂ ਇਹ ਦਲੀਲ ਦਿੱਤੀ ਮੈਂ ਕਿ ਸਾਰੇ ਹੀ ਬਿਕਸ਼ੂ ਬਣ ਜਾਣ ਚਲੋ ਮੰਨ ਲੈਂਦੇ ਆਂ ਗੱਲ Swami Mahavir ਦੀ ਤੇ Mahatma Buddha ਦੀ ਸਾਰੇ ਬਿਕਸ਼ੂ ਬਣ ਜਾਣ ਸਾਰੇ ਪਰ ਦੇਗਾ ਕੌਣ ਕਣ ਦੇਗਾ ਕਿਸ ਨੇ ਚੁਟਕੀ ਆਟਾ ਪਾਣਾ ਹੈ ਪਾਂਡੇ ਜੀ ਕਿਉਂਕਿ ਸਾਰੇ ਵਿਖਸ਼ੋ ਬਣਿਆ ਤੇ ਜੇ ਸਾਰੇ ਗ੍ਰਸ ਦਾ ਤਿਆਗ ਕਰ ਦੇਣ ਤਾਂ 200 ਸਾਲ ਬਾਅਦ ਜ਼ਮੀਨ ਤੇ ਇੱਕ ਮਨੁੱਖ ਵੀ ਨਹੀਂ ਹੋਵੇਗਾ ਇੱਕ ਵੀ ਨਹੀਂ ਹੋਵੇਗਾ ਮਨੁੱਖਤਾ ਨੂੰ ਜ਼ਮੀਨ ਤੋਂ ਹਲੇ ਕਰਨਾ ਹੈ ਬਿਲਕੁਲ ਖਤਮ ਕਰਨਾ ਹੈ ਤਾ ਫਿਰ ਬਹੁਤ ਧਰਮ ਹੈ ਜੈਨ ਧਰਮ ਹੈ ਵਿਅਕਤੀਗਤ ਧਰਮ ਹੈ ਸਮੂਹਕ ਧਰਮ ਨਹੀਂ ਉਹਨਾਂ ਦੇ ਉੱਗੇ ਪ੍ਰਚਾਰਕ ਵੀ ਮੰਨ ਗਏ ਕਿੰਨੇ ਲੱਗੇ ਮੈਂ ਔਰ ਇਸ ਤੋਂ ਮੈਂ ਉਹਨਾਂ ਨੂੰ ਸ਼ਾਬਾਸ਼ ਦਿੱਤੀ ਤੁਸੀਂ ਵੀ ਚਾ ਵਟਾਂਦਰੇ ਚ ਤਲਖ ਨਹੀਂ ਹੋਵੇ